ਇਹ ਜੀ ਮਿਤੀ ਛੇ ਸੱਤ ਦੀ ਦਰਮਿਆਨੀ ਰਾਤ ਨੂੰ ਸਾਰੀ ਪਿੰਡ ਵਿਖੇ ਇੱਕ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਅਤੇ ਉਹਦੇ ਸਾਥੀ ਜਿਹੜਾ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਇਸ ਸਬੰਧ 'ਚ ਅਸੀਂ ਤਿੰਨ ਸੌ ਦੋ, ਤਿੰਨ ਸੌ ਸੱਤ ਆਈਪੀਸੀ ਤਹਿਤ ਥਾਣਾ ਮੇਹਟੀਆਣਾ ਵਿਖੇ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਅਤੇ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ, ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਅਤੇ ਸ੍ਰੀ ਸਰਬਜੀਤ ਸਿੰਘ ਬਾਈਆ, ਮਾਨਯੋਗ ਐਸਪੀਡੀ ਸਾਹਿਬ ਹੁਸ਼ਿਆਰਪੁਰ ਜਿਹਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਅਤੇ ਗਾਈਡੈਂਸ ਤੇ ਜਿਹੜਾ ਮੇਰੇ ਨ- ਅ, ਨਿਗਰਾਨੀ ਹੇਠ ਅ, ਮੁੱਖ ਅਫਸਰ ਥਾਣਾ ਮੇਹਟੀਆਣਾ inspector Usha Rani, Gurpreet Singh inspector incharge C I A Hoshiarpur ਅਤੇ ਐਸਆਈ ਜਗਜੀਤ ਸਿੰਘ ਸੀਆਈਏ ਹੁਸ਼ਿਆਰਪੁਰ ਤੋਂ ਜਿਹੜੇ ਵਾ ਇਹਨਾਂ ਦੀਆਂ ਟੀਮਾਂ ਗਠਿਤ ਕੀਤੀਆਂ ਗਈਆਂ ਅਤੇ ਮੁਕੱਦਮਾ ਦੀ ਤਫਤੀਸ਼ ਅੱਗੇ ਵਧਾਉਂਦੇ ਹੋਏ ਅਸੀਂ ਇਸ ਮੁ- ਕੇਸ ਵਿੱਚ ਛੇ ਦੋਸ਼ੀ ਜਿਹੜੇ ਆ, ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ। ਇਹਨਾਂ ਵਿੱਚੋਂ ਦੋ ਨਾਬਾਲਗ ਨੇ, ਚਾਰ ਬਾਲਗ ਨੇ। ਇਸ ਕੇਸ ਵਿੱਚ ਦੋ ਦੋਸ਼ੀ ਹੋਰ ਗ੍ਰਿਫਤਾਰ ਕਰਨੇ ਬਾਕੀ ਹੈ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਇਹ ਲੋਕਲ ਹੈ ਕਿ ਅ, ਕਿਤੇ ਬਾਹਰ ਦੇ ਹੈ?
ਇਹ ਜਿਹੜੇ ਲੋਕਲ ਨੇ, ਹੁਸ਼ਿਆਰਪੁਰ ਦੇ ਰਹਿਣ ਵਾਲੇ, ਆਸ-ਪਾਸ ਪਿੰਡਾਂ ਦੇ ਆ। ਜਿਹੜੇ ਦੋ ਦੋਸ਼ੀ ਨੇ ਯੂਪੀ ਦੇ ਰਹਿਣ ਵਾਲੇ ਆ। ਇਹਨਾਂ ਜਿਹੜੇ ਦੋਸ਼ੀ ਇਹਨਾਂ ਨੇ ਕਿਸਾਨ ਸੁਖਵਿੰਦਰ ਸਿੰਘ ਦੀਆਂ ਮੱਝਾਂ ਚੋਰੀ ਕਰਨ ਗਏ ਸੀ ਰਾਤ ਨੂੰ। ਜਦੋਂ ਉਹ ਜਾਗ ਪਿਆ ਤੇ ਉਹਨੂੰ ਇਹਨਾਂ ਨੇ ਜ- ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਰੱਸੀਆਂ ਨਾਲ ਬੰਨ੍ਹ ਦਿੱਤਾ, ਜਿਸ ਨਾਲ ਉਹਦੀ ਮੌਤ ਹੋ ਗਈ ਅਤੇ ਉੱਥੋਂ ਇਹ ਪੰਜ ਮੱਝਾਂ ਚੋਰੀ ਕਰਕੇ ਲੈ ਗਏ।
ਇਹਨਾਂ ਤੋਂ ਪਹਿਲਾਂ ਕੋਈ ਹੋਰ ਵੀ ਇਹਨਾਂ ਦੇ ਮਾਮਲੇ ਦਰਜ ਹੈ ਜਾਂ ਕੋਈ ਅਸਲਾ ਬਰਾਮਦ?
ਇਹਨਾਂ ਵਿੱਚੋਂ ਇੱਕ ਦੋਸ਼ੀ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ। ਇੱਕ ਦੋਸ਼ੀ ਜਿਹੜਾ ਸੁਨੀਲ ਕੁਮਾਰ ਗੋਲੂ, ਉਹਦੇ ਖਿਲਾਫ ਇੱਕ ਲੁੱਟ ਖੋਹ ਦਾ ਪਰਚਾ ਦਰਜ ਹੈ।
ਅਗਲੀ ਕਾਰਵਾਈ ਕੀ ਹੈ ਸਰ?
ਇਸ ਸੰਬੰਧ ਜਿਹੜਾ ਅਸੀਂ ਇਹਦੀ ਇਨਵੈਸਟੀਗੇਸ਼ਨ ਡੂੰਘਾਈ ਨਾਲ ਕਰ ਰਹੇ ਹਾਂ। ਜਿਹੜੇ ਦੋ ਦੋਸ਼ੀ ਹੋਰ ਨੇ ਗ੍ਰਿਫਤਾਰ ਕਰਨੇ, ਉਹਨਾਂ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਗੱਡੀ ਅਸੀਂ ਬਰਾਮਦ ਕਰ ਲਈ ਹੈ, ਜਿਹਦੇ ਵਿੱਚ ਮੱਝਾਂ ਚੋਰੀ ਕਰਕੇ ਲਏ
ਤੇ ਮੱਝਾਂ ਵੀ ਮਿਲੀਆਂ।
ਕਿਸੇ ਕਿਸੇ ਤਰੀਕੇ ਦਾ ਇਹਨਾਂ ਕੋਲ ਹਥਿਆਰ ਵਗੈਰਾ ਵੀ ਕੋਈ ਬਰਾਮਦ ਹੋਇਆ?
ਤੇ ਮੱਝਾਂ ਬਰਾਮਦ ਕਰਨੀਆਂ ਬਾਕੀ ਹੈ। ਹਾਂਜੀ, ਇਹਨਾਂ ਕੋਲੋਂ ਜਿਹੜੇ ਇਹਨਾਂ ਹਥਿਆਰ ਵਰਤੇ ਸੀ ਉਹਦਾ ਕਤਲ ਕਰਨ ਲਈ, ਉਹ ਦਾਤਰ, ਕਿਰਪਾਨ, ਡੰਡੇ ਉਹ ਬਰਾਮਦ ਕਰ ਲਏ।
ਠੀਕ।